ਕੰਗਣਾ ਨੂੰ ਖੜਕਾਉਣ ਵਾਲੀ ਭੈਣ ਲੜੇਗੀ ਚੋਣ, ਹੋ ਗਿਆ ਵੱਡਾ ਐਲਾਨ, ਪੰਜਾਬ ਦਾ ਮੰਗਿਆ ਸਾਥ।
ਪੰਜਾਬ ਵਾਲਿਓ, ਉਸ ਧੀ ਨੂੰ ਆਪਾਂ MLA ਬਣਾ ਦਿਓ। ਪੰਜ ਪੰਜ ਚੋਣਾਂ ਹੋਣੀਆਂ ਨੇ, ਜਿਮਨੀ ਚੋਣਾਂ ਪੰਜ, ਕਿਸੇ ਇੱਕ ਜਗ੍ਹਾ ਤੋਂ ਸਾਰੀਆਂ ਪਾਰਟੀਆਂ, ਸਾਰੇ ਲੋਕ ਪੰਜਾਬ ਦੇ, ਸਾਰੀਆਂ ਜਥੇਬੰਦੀਆਂ ਆਪਾਂ ਰਲ ਮਿਲ ਕੇ ਕਿਸੇ ਇੱਕ ਜਗ੍ਹਾ ਤੇ ਕੁਲਵਿੰਦਰ ਕੌਰ ਦੇ ਕਾਗਜ਼ ਭਰੀਏ ਤੇ ਉਹਨੂੰ ਜਿਤਾ ਕੇ ਵਿਧਾਨ ਸਭਾ ਭੇਜੀਏ। ਜੇ ਇਹ ਸ਼ੇਰ ਨੇ ਤਾਂ ਆਪਾਂ ਸਵਾ ਸ਼ੇਰ ਬਣਿਆ ਕਰੋ। ਜੇ ਉਹਨਾਂ ਨੇ ਕੰਗਣਾ ਨੂੰ mp ਬਣਾ ਲਿਆ ਤੇ ਫਿਰ ਆਪਾਂ ਬਦਲਾ ਲੈਣਾ।
ਦੋਸਤੋ, ਪੰਜਾਬ ਦੇ ਵਿੱਚ 1 ਤਰੀਕ ਨੂੰ mp ਦੀਆਂ ਇਲੈਕਸ਼ਨਾਂ ਹੋਈਆਂ, ਜਿਸ ਤੋਂ ਬਾਅਦ ਕੁਝ ਸੀਟਾਂ MLA ਦੀਆਂ ਖਾਲੀ ਹੋ ਗਈਆਂ, ਕਿਉਂਕਿ mp ਯਾਨੀ ਕਿ ਲੋਕ ਸਭਾ ਇਲੈਕਸ਼ਨ ਦੇ ਵਿੱਚ ਬਹੁਤ ਸਾਰੇ ਉਮੀਦਵਾਰ ਉਹ ਸਨ ਜਿਹੜੇ ਕਿ ਪਹਿਲਾਂ ਤੋਂ ਹੀ MLA ਸਨ ਅਤੇ ਹੁਣ mp ਬਣਨ ਤੋਂ ਬਾਅਦ ਉਹਨਾਂ ਦੀ MLA ਵਾਲੀ ਸੀਟ ਖਾਲੀ ਹੋ ਗਈ, ਜਿਸ ਕਰਕੇ ਉਹਨਾਂ ਨੇ ਆਪਣੀ MLA ਵਾਲੀ ਸੀਟ ਤੋਂ ਅਸਤੀਫਾ ਦਿੱਤਾ ਤੇ ਹੁਣ ਇਲੈਕਸ਼ਨ ਕਮਿਸ਼ਨ ਵੱਲੋਂ ਇਹਨਾਂ ਸਾਰੀਆਂ ਸੀਟਾਂ ਤੇ ਦੁਬਾਰੇ ਇਲੈਕਸ਼ਨ ਕਰਵਾਇਆ ਜਾਵੇਗਾ, ਜਿਸ ਦੇ ਤਹਿਤ ਜਲੰਧਰ ਦੇ ਵਿੱਚ ਜਿਮਣੀ ਚੋਣ ਦਾ ਐਲਾਨ ਵੀ ਹੋ ਗਿਆ ਹੈ। ਤੇ ਦੋਸਤੋ, ਉੱਥੇ ਹੀ ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਭੈਣ ਕੁਲਵਿੰਦਰ ਕੌਰ, ਜਿਸ ਨੇ ਕਿ ਕੰਗਣਾ ਰਣੌਤ ਦੇ ਥੱਪੜ ਮਾਰਿਆ ਸੀ, ਜਿਸ ਤੋਂ ਬਾਅਦ ਉਹ ਵੱਡੀ ਮੁਸੀਬਤ ਦੇ ਵਿੱਚ ਘਿਰ ਗਈ, ਕਿਉਂਕਿ CISF ਵੱਲੋਂ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ, ਸਸਪੈਂਡ ਕਰ ਦਿੱਤਾ ਗਿਆ ਸੀ ਅਤੇ ਉਸ ਤੇ ਦੋ ਧਾਰਾਵਾਂ ਦੇ ਤਹਿਤ ਪਰਚਾ ਵੀ ਦਰਜ ਕੀਤਾ ਗਿਆ ਸੀ। ਤੇ ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਭੈਣ ਕੁਲਵਿੰਦਰ ਕੌਰ ਨੂੰ ਜਿਮਣੀ ਚੋਣਾਂ ਦੇ ਵਿੱਚ ਖੜਾ ਕਰ ਦੇਣਾ ਚਾਹੀਦਾ ਤੇ ਇਸ ਨੂੰ MLA ਬਣਾ ਦੇਣਾ ਚਾਹੀਦਾ ਹੈ। ਕੀ ਕਹਿਣਾ ਤੁਹਾਡਾ ਇਸ ਵਾਇਰਲ ਹੋ ਰਹੀ ਵੀਡੀਓ ਬਾਰੇ? ਜੇਕਰ ਤੁਸੀਂ ਇਸ ਵਾਇਰਲ ਹੋ ਰਹੀ ਵੀਡੀਓ ਦੇ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ, ਤੇ ਜੇਕਰ ਤੁਹਾਡੇ ਵਿਚਾਰ ਇਸ ਵਾਇਰਲ ਹੋ ਰਹੀ ਵੀਡੀਓ ਦੇ ਨਾਲੋਂ ਅਲੱਗ ਨੇ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ। ਹੁਣ ਦੇਖੋ ਇਹ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਮਿਲਦੇ ਹਾਂ ਜਲਦ ਫਿਰ ਤੋਂ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ।
ਕੰਗਣਾ ਨੂੰ ਖੜਕਾਉਣ ਵਾਲੀ ਭੈਣ ਲੜੇਗੀ ਚੋਣ, ਹੋ ਗਿਆ ਵੱਡਾ ਐਲਾਨ, ਪੰਜਾਬ ਦਾ ਮੰਗਿਆ ਸਾਥ।
ਪੰਜਾਬ ਵਾਲਿਓ, ਉਸ ਧੀ ਨੂੰ ਆਪਾਂ MLA ਬਣਾ ਦਿਓ। ਪੰਜ ਪੰਜ ਚੋਣਾਂ ਹੋਣੀਆਂ ਨੇ, ਜਿਮਨੀ ਚੋਣਾਂ ਪੰਜ, ਕਿਸੇ ਇੱਕ ਜਗ੍ਹਾ ਤੋਂ ਸਾਰੀਆਂ ਪਾਰਟੀਆਂ, ਸਾਰੇ ਲੋਕ ਪੰਜਾਬ ਦੇ, ਸਾਰੀਆਂ ਜਥੇਬੰਦੀਆਂ ਆਪਾਂ ਰਲ ਮਿਲ ਕੇ ਕਿਸੇ ਇੱਕ ਜਗ੍ਹਾ ਤੇ ਕੁਲਵਿੰਦਰ ਕੌਰ ਦੇ ਕਾਗਜ਼ ਭਰੀਏ ਤੇ ਉਹਨੂੰ ਜਿਤਾ ਕੇ ਵਿਧਾਨ ਸਭਾ ਭੇਜੀਏ। ਜੇ ਇਹ ਸ਼ੇਰ ਨੇ ਤਾਂ ਆਪਾਂ ਸਵਾ ਸ਼ੇਰ ਬਣਿਆ ਕਰੋ। ਜੇ ਉਹਨਾਂ ਨੇ ਕੰਗਣਾ ਨੂੰ mp ਬਣਾ ਲਿਆ ਤੇ ਫਿਰ ਆਪਾਂ ਬਦਲਾ ਲੈਣਾ।